ਮੇਰਾ ਨਾਮ ਪ੍ਰਦੀਪ ਕੁਮਾਰ ਹੈ। ਵਾਰਡ ਨੰਬਰ 13, ਗਲੀ ਨੰਬਰ 2, ਸੰਧੂ ਕਲੋਨੀ ਦੇ ਰਹਿਣ ਵਾਲੇ ਹਾਂ। ਇੱਥੇ ਜਿਹੜਾ ਮੁਹੱਲੇ ਦੀਆਂ ਜਿੰਨੀਆਂ ਗਲੀਆਂ ਹੈ, ਇਹਨਾਂ ਦੇ ਸੀਵਰੇਜ ਦੀ ਪਾਈਪ ਲੀਕੇਜ ਹੈ, ਪਾਣੀ ਦੀਆਂ ਪਾਈਪਾਂ ਲੀਕੇਜ ਹੈ। ਪ੍ਰਸ਼ਾਸਨ ਨੂੰ ਬਹੁਤ ਕੰਪਲੇਂਟ ਕਰ ਚੁੱਕੇ ਆ, ਸਾਲ ਤੋਂ ਉੱਤੇ ਗੱਲ ਹੋ ਗਈ ਆ। ਪਿਛਲੀ ਸਰਕਾਰ ਨੇ ਵੀ ਨਹੀਂ ਕੁਛ ਕੀਤਾ, ਹੁਣ ਆ ਜਿਹੜੇ ਆਏ ਆ ਕਾਰਪੋਰੇਸ਼ਨ ਦੇ ਐਮਸੀ, ਉਹਨਾਂ ਨੇ ਵੀ ਕੁਛ ਨਹੀਂ ਜੇ ਕੀਤਾ। ਪਾਣੀ ਤੁਹਾਡੇ ਆ ਸਾਹਮਣੇ ਜੇ, ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ, ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ, ਕੋਈ ਇਹਨਾਂ ਨੂੰ ਅਸਰ ਨਹੀਂ ਹੋਣ ਦਿਆ। ਕਿੰਨੀਆਂ ਕੰਪਨੀਆਂ, ਠੀਕ ਹੈ। ਸਾਡੀ ਬਸ ਪ੍ਰਸ਼ਾਸਨ ਤੋਂ ਇਹ ਬੇਨਤੀ ਹੈ, ਸਾਡੀ ਵਾਰਡ ਦੀ ਗਲੀ ਦੀ ਜਿਹੜੀ ਮਸਲਾ ਆ, ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਹਿੰਦੇ 4 ਮਹੀਨੇ ਲੱਗਣੇ, 6 ਮਹੀਨੇ ਲੱਗਣ, ਹੱਲ ਕੋਈ ਨਹੀਂ ਜੇ ਹੋਣ ਦਿਆ। ਭਾਜੀ ਮੇਲਾਂ ਪਾਈਆਂ, ਠੀਕ ਹੈ, ਕਾਰਪੋਰੇਸ਼ਨ ਦੇ ਆਨਲਾਈਨ ਪੋਰਟਲ ਤੇ ਮੇਲਾਂ, ਉਹ ਕੰਪਲੇਂਟ ਲੋਕ ਕੀਤੀ ਹੈ, ਸਭ ਕੁਝ ਕੀਤਾ ਆ। ਗਲੀ ਵਾਲਿਆਂ ਨੇ ਮੇਲਾਂ ਪਾਈਆਂ, ਹੱਲ ਕੋਈ ਨਹੀਂ ਜੇ ਹੋਇਆ। ਸਾਰੇ ਇਲਾਕੇ 'ਚ ਜੀ, ਸਾਰੇ ਇਲਾਕੇ 'ਚ ਆ, ਇੱਕ ਦੋ ਗਲੀ ਨਹੀਂ ਆ, ਜਿੰਨਾ ਇਲਾਕਾ ਇੱਧਰ ਵਾਰਡ ਨੰਬਰ 13 ਦਾ ਸਾਰੇ ਮੁਸ਼ਕਲ ਆ। ਜਿਹੜੀ ਮਰਜ਼ੀ ਗਲੀ 'ਚ ਆ ਕੇ ਵੇਖ ਲਓ ਜੀ। ਸਾਡੀ ਮੰਗ ਇਹੀ ਹੈ ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, 15 ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਦਿਆ। ਇੱਕ ਫੈਮਿਲੀ ਘਰ ਦੇ ਵਿੱਚ ਮੁਸ਼ਕਲ ਆ, ਬੱਚੇ ਆ, ਨਿਆਣੇ ਆ, ਅਸੀਂ ਕੰਮਾਂ ਕਾਰਾਂ 'ਚ ਜਾਈਏ ਕਿ ਇਹੋ ਜਿਹੇ ਪੰਡ ਪਖੰਡ ਕਰੀਏ? ਹੁਣ ਤੁਸੀਂ ਦੱਸੋ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਸਾਡੀ।
ਗੰਦੇ ਪਾਣੀ ਦੀ ਸਮੱਸਿਆ ਜਿਹੜੀ, ਉਹਨੂੰ ਕਿਸ ਤਰੀਕੇ ਨਾਲ ਹੱਲ ਕਰਨ ਦੀ ਅਸੀਂ ਤਿਆਰੀਆਂ ਕਰਕੇ ਬੈਠੇ ਹਾਂ? ਜਿਹੜਾ ਸੀਵਰੇਜ ਦਾ ਪਾਣੀ, ਉਹਦੀਆਂ ਤਿਆਰੀਆਂ ਕੀ ਕੀ ਹੱਲ ਕਰਨ ਵਾਸਤੇ ਬੈਠੇ ਹਾਂ, ਕਿਸ ਤਰੀਕੇ ਨਾਲ?
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦਾ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ। ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ
ਕੁਝ ਗਲੀਆਂ ਗੁਲੀਆਂ ਦੀ
ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਆ ਰਿਹਾ ਜੀ।
ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ 90% ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੀ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਸੀਵਰੇਜ ਚੋਕ ਹੁੰਦਾ ਹੈ ਤੇ ਉਹ ਬੈਕਫਲੋ ਨਾਲ ਉਹ ਪਾਣੀ ਜਿਹੜਾ ਹੈ ਉਹ ਪਾਣੀ ਦੀਆਂ ਪਾਈਪਾਂ ਵਿੱਚ ਐਂਟਰ ਕਰਦਾ ਹੈ। ਪਰ ਜੇ ਬਾਕੀ ਵੀ ਕੋਈ ਸਮੱਸਿਆ ਬਚੇਗੀ ਤਾਂ ਅਸੀਂ ਬਾਏ 31 ਦਸੰਬਰ 25 ਅਸੀਂ ਤੁਹਾਡਾ WTP ਦਾ ਪ੍ਰੋਜੈਕਟ ਲਾਂਚ ਕਰ ਦੇਣਾ। ਉਹ ਆਲਮੋਸਟ ਤਿਆਰੀ 'ਚ ਹੀ, ਉਹਦਾ ਇੱਕ ਫੇਜ਼ ਲਾਂਚ ਹੋ ਜਾਏਗਾ ਇਸ ਸਾਲ ਵਿੱਚ ਤੇ ਉਹਦੇ ਨਾਲ ਸਾਰਿਆਂ ਨੂੰ 24 ਘੰਟੇ ਵੈਸੇ ਹੀ ਸਾਡੇ ਕਨਾਲ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ। ਅੰਡਰਗਰਾਉਂਡ ਪਾਣੀ ਦਾ ਅਸੀਂ ਡਿਪੈਂਡੈਂਸੀ ਖਤਮ ਕਰ ਦਿਆਂਗੇ।